ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ, ਬੈਂਕ ਆਫ ਬੜੌਦਾ ਵੱਲੋਂ ਅਪ੍ਰੈਂਟਾਈਜ਼ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਨੂੰ ਕਿ ਆਨਲਾਈਨ ਅਪਲਾਈ 11/11 ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ 1/12/2025 ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ ਜੀ, ਜਿਸ ਦੇ ਵਿੱਚ ਕਿ 1/11/2025 ਤੱਕ ਦੀ ਤੁਹਾਡੀ ਜੋ ਹੈ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਿਆ ਗਿਆ, ਜਿਸ ਦੇ ਵਿੱਚ ਕਿ ਐਜੂਕੇਸ਼ਨ ਏਜ ਤੁਹਾਡੀ 20 ਤੋਂ 28 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਤੇ ਕੋਈ ਵੀ ਗ੍ਰੈਜੂਏਟ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦਾ ਜੀ। ਤੇ ਜਿਹੜੀ ਤੁਹਾਡੀ ਗ੍ਰੈਜੂਏਸ਼ਨ ਤੇ ਏਜ ਲਿਮਿਟ ਦੀ ਕੱਟ ਆਫ ਰਹਿਣ ਵਾਲੀ ਹੈ ਜੀ, 1/11/2025 ਤੱਕ ਤੁਹਾਡੀ ਏਜ 20 ਤੋਂ 28 ਤੱਕ ਹੋਣੀ ਚਾਹੀਦੀ ਹੈ ਤੇ ਗ੍ਰੈਜੂਏਸ਼ਨ ਦਾ ਸਰਟੀਫਿਕੇਟ 1/11 ਤੋਂ ਪਹਿਲਾਂ ਦਾ ਤੁਹਾਡੇ ਕੋਲੇ ਹੋਣਾ ਚਾਹੀਦਾ। ਤੇ ਇਸ ਦੇ ਵਿੱਚ ਜੋ ਵੈਕੈਂਸੀਆਂ ਦੀ ਗੱਲ ਕਰਦੇ ਹਾਂ ਜੀ, ਵੈਕੈਂਸੀਆਂ ਦੀ ਪੰਜਾਬ ਦੀਆਂ ਟੋਟਲ 96 ਵੈਕੈਂਸੀਆਂ। ਇਸ ਬਾਰੇ ਅੱਗੇ ਜਾ ਕੇ ਵੀਡੀਓ ਦੇ ਦੱਸਾਂਗੇ ਆਪਾਂ ਕਿਹੜੇ ਸਟੇਟ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਉਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ ਤੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਇੱਕ ਗੱਲ ਦੂਜੀ, ਸਾਡਾ WhatsApp channel ਤੁਸੀਂ ਜ਼ਰੂਰ ਫੋਲੋ ਕਰਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਤੋਂ ਇਲਾਵਾ ਕੋਈ ਹੋਰ ਅਪਡੇਟ ਆਉਂਦੀ ਹੈ, ਜਿਵੇਂ ਆਨਸਰ ਕੀ, ਕੋਈ ਰਿਜ਼ਲਟ ਜਾਂ ਕੋਈ ਇੰਪੋਰਟੈਂਟ ਹੋਰ ਕੋਈ ਅਪਡੇਟ ਆਈ, ਉਹ ਅਸੀਂ ਆਪਣੇ WhatsApp channel ਤੇ ਪਾਉਂਦੇ ਹਾਂ। ਇਸ ਕਰਕੇ ਤੁਸੀਂ ਸਾਡੇ WhatsApp channel ਨੂੰ ਵੀ ਜ਼ਰੂਰ ਫੋਲੋ ਕਰਿਓ। ਪੰਜਾਬ ਦੀਆਂ ਟੋਟਲ 96 ਵੈਕੈਂਸੀਆਂ ਤੇ ਟੋਟਲ ਜੋ ਰਹਿਣ ਵਾਲੀਆਂ ਜੀ, ਆਲ ਇੰਡੀਆ 2700 ਅਪ੍ਰੈਂਟਾਈਜ਼ ਦੀਆਂ ਵੈਕੈਂਸੀਆਂ ਇਸ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਏਜ ਰਿਲੈਕਸੇਸ਼ਨ ਇਸ ਵਿੱਚ ਜੀ SC ST candidates ਨੂੰ 5 ਸਾਲ ਹੈ, OBC ਨੂੰ 3 ਸਾਲ ਦੀ ਛੋਟ ਇਸ ਵਿੱਚ ਮਿਲਣ ਵਾਲੀ ਹੈ। ਅਪਲਾਈ ਤੁਸੀਂ nats.education.gov.in ਦੀ ਵੈਬਸਾਈਟ ਤੇ ਜਾ ਕੇ ਸਟੂਡੈਂਟ ਰਜਿਸਟ੍ਰੇਸ਼ਨ ਜਾਂ ਲੌਗਇਨ ਸੈਕਸ਼ਨ ਵਿੱਚ ਜਾ ਕੇ ਤੁਸੀਂ ਲੌਗਇਨ ਅਪਲਾਈ ਕਰ ਸਕਦੇ ਹੋ। ਜਿਹੜੇ ਪ੍ਰੂਫ ਤੁਸੀਂ ਲਾਉਣੇ ਆ ਜੀ, ਆਧਾਰ card, PAN card, email ID, mobile number, passport size photo, 10ਵੀਂ, 12ਵੀਂ ਤੇ ਡਿਗਰੀ ਦੀ ਸਰਟੀਫਿਕੇਟ, ਪਾਸਬੁੱਕ ਬੈਂਕ ਦੀ ਤੇ ਸਿਗਨੇਚਰ ਆਪਣੇ। ਸਾਰੇ 10 ਚੀਜ਼ਾਂ ਤੁਸੀਂ ਆਪਣੇ ਰੱਖਣੀਆਂ ਕੋਲ ਉਸਦੇ ਅਪਲੋਡ ਕਰਨ ਵੇਲੇ। ਇਸ ਦੇ ਵਿੱਚ ਜੋ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਹੈ, ਪੇਪਰ, ਆਨਲਾਈਨ ਟੈਸਟ ਤੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਹਿਸਾਬ ਨਾਲ ਤੇ ਲੈਂਗੁਏਜ ਟੈਸਟ ਜੋ ਪੰਜਾਬ ਦੇ ਕੈਂਡੀਡੇਟ ਪੰਜਾਬੀ ਲੈਂਗੁਏਜ ਟੈਸਟ ਦੇ ਹਿਸਾਬ ਨਾਲ ਹੋਊਗਾ, ਠੀਕ ਹੈ ਜੀ। ਜਨਰਲ ਅਵੇਅਰਨੈਸ ਦਾ ਇਹਦੇ ਵਿੱਚ 25 ਮਾਰਕਸ ਦਾ ਕੁਐਸਚਨ ਹੋਊਗਾ test, quantitative aptitude 25 marks, computer knowledge 25 marks, general English 25, total 100 marks ਦੇ ਆਧਾਰ ਤੇ ਤੁਹਾਡੀ ਜੋ ਹੈ ਮੈਰਿਟ ਲਿਸਟ ਬਣੂਗੀ ਤੇ ਪੇਪਰ ਦੀ ਲੈਂਗੁਏਜ ਹਿੰਦੀ ਜਾਂ ਫਿਰ ਸਿਰਫ ਇੰਗਲਿਸ਼ ਰਹਿਣ ਵਾਲੀ ਹੈ।
ਉਸ ਤੋਂ ਬਾਅਦ state wise, category wise waiting list ਵੀ ਇਸ ਦੀ ਵੇਟ ਲਿਸਟ ਬਣੂਗੀ। ਇਸ ਕਰਕੇ ਵੇਟਿੰਗ ਲਿਸਟ ਵਾਸਤੇ ਤੁਸੀਂ ਇਸ ਦੀ ਅਫੀਸ਼ੀਅਲ ਵੈਬਸਾਈਟ ਜ਼ਰੂਰ ਚੈੱਕ ਕਰ ਲਿਓ। ਜਿਹੜੇ ਕੈਂਡੀਡੇਟ ਦਾ ਨਾਮ ਨਹੀਂ ਆਉਂਦਾ ਤਾਂ ਉਹ ਆਪਣਾ ਆਨਲਾਈਨ ਜਾਂ ਆਪਣਾ ਈਮੇਲ ਆਈਡੀ ਜ਼ਰੂਰ ਚੈੱਕ ਕਰਦੇ ਰਹੋ। ਐਪਲੀਕੇਸ਼ਨ ਫੀਸ ਇਸ ਵਿੱਚ ਜੋ ਰਹਿਣ ਵਾਲੀ ਹੈ ਜੀ, SC ST candidates ਦੀ ਕੋਈ ਫੀਸ ਨਹੀਂ ਰਹਿਣ ਵਾਲੀ। PWD candidates ਦੀ 400 ਰੁਪਿਆ, ਜਨਰਲ, EWS ਤੇ OBC ਦੀ 800 ਰੁਪਿਆ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਜੀ ਪੰਜਾਬ ਦੇ ਕਿਹੜੇ ਕਿਹੜੇ ਜਗ੍ਹਾ ਤੇ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਠੀਕ ਹੈ ਜੀ, ਪੰਜਾਬ ਪਹਿਲਾਂ ਚੈੱਕ ਕਰ ਲਓ ਜੀ। ਅਬੋਹਰ, ਬਟਾਲਾ, ਛੱਤ, ਫਰੀਦਕੋਟ, ਗੁਰਦਾਸਪੁਰ, ਖਮਾਊ, ਲੁਧਿਆਣਾ, ਮਾਨਸਾ, ਮੁਕਤਸਰ, ਪਟਿਆਲਾ, SAS ਨਗਰ, ਤਰਨਤਾਰਨ, ਉਰਮੁਟਾਂਡਾ, ਸੰਗਰੂਰ, ਪੱਟੀ, ਨਾਭਾ, ਮਿੰਤ, ਮਾਛੀਵਾੜਾ, ਖੰਨਾ, ਹੁਸ਼ਿਆਰਪੁਰ, ਫਾਜ਼ਿਲਕਾ, ਡੇਰਾਬੱਸੀ, ਭਾਗੂ ਮਾਜਰਾ, ਅਜਨਾਲਾ, ਅਮਲੋਹ, ਭਾਗੂ, ਦਰੀਵਾਲ, ਫਿਰੋਜ਼ਪੁਰ, ਜਗਰਾਉਂ, ਖਰੜ, ਮਾਹਿਲਪੁਰ, ਮਹਿਲੀ, ਨਾਹਲ, ਫਗਵਾੜਾ, ਸ਼ਾਹਕੋਟ, ਜੀਰਕਪੁਰ, ਸੁਲਤਾਨਪੁਰ, ਕਾਦੀਆਂ, ਨਕੋਦਰ, ਮੋਗਾ, ਮਜੀਠਾ, ਖੇਲਾਂ, ਜਲਾਲਾਬਾਦ, ਗਿੱਦੜਪਿੰਡੀ, ਧੁਲੇਤਾ, ਭੋਗਪੁਰ, ਅੰਮ੍ਰਿਤਸਰ, ਬੰਗਾ, ਬਿਲਗਾ, ਧੂਰੀ, ਗੋਬਿੰਦਗੜ੍ਹ, ਜਲੰਧਰ, ਕੁੰਮਕਲਾਂ, ਮਲੇਰਕੋਟਲਾ, ਮੋਰਿੰਡਾ, ਨਯਾਗਾਉਂ, ਰਮਿੰਡੀ, ਸੁਨਾਮ ਊਧਮ ਸਿੰਘ ਵਾਲਾ, ਬਰਨਾਲਾ, ਬੂਥ, ਦਿੜ੍ਹਬਾ, ਗੁਰਾਇਆ, ਕਾਕੋਵਾਲ, ਕੁਰਾਲੀ, ਮਲੋਟ, ਮੁਗਲ ਮਾਜਰਾ, ਪਠਾਨਕੋਟ, ਰੂਪਨਗਰ ਤੇ ਤਾਲਾ। ਇਹ ਸਾਰੇ ਜਗ੍ਹਾ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਜੋ ਮੈਂ ਇਹਨਾਂ ਨੂੰ ਬੋਲਿਆ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਆਪਣੇ ਨੇੜੇ ਦਾ ਜੇ ਤੁਹਾਡੇ ਆ ਰਿਹਾ ਤਾਂ ਤੁਸੀਂ ਇਸ ਵਿੱਚ ਅਪਲਾਈ ਜ਼ਰੂਰ ਕਰਿਓ। ਜੇ ਤੁਸੀਂ ਇਸ ਦੇ ਨੇੜੇ ਤੁਹਾਡਾ ਨਹੀਂ ਹੈ ਤਾਂ ਤੁਸੀਂ ਦੂਜੀ ਜਗ੍ਹਾ ਤੇ ਵੀ ਭਰ ਸਕਦੇ ਹੋ। ਪੰਜਾਬ ਵਿੱਚ ਤੁਸੀਂ ਕਿਤੇ ਵੀ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।